ਸਤਿ ਸ਼੍ਰੀ ਅਕਾਲ ਮਿੱਤਰੋ, ਕੀ ਹਾਲ ਚਾਲ? ਆਜੋ ਅੱਜ ਤੁਹਾਨੂੰ ਲੈ ਚੱਲਦੇ ਹਾਂ ਕਨੇਡਾ ਦੇ ਸ਼ਹਿਰ ਬਰੈਂਪਟਨ 'ਚ। ਇਹ ਬਣੀਆਂ ਹੋਈਆਂ ਨੇ ਬਰੈਂਪਟਨ ਦੀਆਂ ਬਹੁਤ ਸੋਹਣੀਆਂ ਪਾਰਕਾਂ। ਅੱਗੇ ਜਾਂਦੇ ਜਾਂਦੇ ਆਪਾਂ ਪਹੁੰਚ ਜਾਣਾ ਵਾ ਸ਼ੈਰਡਨ ਕਾਲਜ। ਦੇਖੋ ਹਰਿਆਲੀ ਰੁੱਖਾਂ ਦੀ ਸਾਂਭ ਸੰਭਾਲ ਕਰਨੀ ਚਾਹੀਦੀ ਹੈ। ਇਹਨਾਂ ਦੇਸ਼ਾਂ ਤੋਂ ਸਿੱਖਣਾ ਚਾਹੀਦਾ ਕੁਛ ਆਪਾਂ ਨੂੰ, ਹਰਿਆ ਭਰਿਆ ਕਿਵੇਂ ਰੱਖਣਾ ਆਪਣਾ ਸ਼ਹਿਰ। ਗਰਾਊਂਡ ਦੇਖੋ ਇੱਕ ਵਾਰੀ ਚੈੱਕ ਕਰੋ। ਗਰਮੀਆਂ ਦਾ ਸੀਜ਼ਨ ਚੱਲ ਰਿਹਾ ਵਾ। ਗਰਮੀਆਂ ਦੇ ਸੀਜ਼ਨ 'ਚ ਤਾਂ ਬਹੁਤ ਸੋਹਣਾ ਲੱਗਦਾ ਕਨੇਡਾ, ਰੂਹ ਖੁਸ਼ ਹੁੰਦੀ ਹੈ ਦੇਖ ਕੇ। ਦੇਖੋ ਜੀ ਕਿਵੇਂ ਮੇਨਟੇਨ ਰੱਖਿਆ ਹੋਇਆ। ਆਹ ਹੈਗੀ ਆ ਸ਼ੈਰਡਨ ਕਾਲਜ ਦੀ ਪਾਰਕਿੰਗ। ਫਰਕ ਤਾਂ ਕੋਈ ਨਹੀਂ ਹੈਗਾ, ਬਸ ਸਾਫ ਸਫਾਈ ਦਾ ਫਰਕ। ਕਾਲਜ ਵੀ ਆਪਣੇ ਵਾਂਗੂ ਬਣੇ ਹੋਏ, ਯੂਨੀਵਰਸਿਟੀਆਂ ਚੰਡੀਗੜ੍ਹ ਵਾਂਗੂ ਬਣੇ ਹੋਏ ਆ। ਰੂਲ ਫੋਲੋ ਕਰਦੇ ਆ ਬਸ। ਬਹੁਤ ਸੋਹਣਾ ਸ਼ੈਰਡਨ ਕਾਲਜ। ਕੋਈ ਸ਼ੋਰ ਸ਼ਰਾਬਾ ਨਹੀਂ, ਆਰਾਮ ਨਾਲ ਲੋਕ ਆਪਣਾ ਆਪਣਾ। ਆਹ ਬੱਸ ਸਟਾਪ ਆ ਗਿਆ। ਆਹ ਸ਼ੈਰਡਨ ਕਾਲਜ ਬਹੁਤ ਵੱਡਾ ਕਾਲਜ ਆ। ਬੱਸਾਂ ਚੱਲਦੀਆਂ ਇੱਥੇ ਕਾਲਜ ਵਿੱਚ। ਜੇ ਆਪਣੇ ਕਾਲਜ ਹੁੰਦਾ, ਆਪਣੇ ਤਾਂ ਟਿਕਟ ਫਰੀ ਕਰਨ ਦੀ ਖਾਤਰ ਲੜ ਪੈਂਦੇ ਆ। ਇੱਥੇ ਨਹੀਂ ਕੋਈ ਲੜਦਾ। ਕਿਉਂ ਨਹੀਂ ਲੜਦਾ? ਅਗਲੇ ਨੂੰ ਪਤਾ ਚੱਕਰ ਬਹੁਤ ਵੱਡਾ ਪੈਣਾ। ਦੇਖੋ ਕਿੰਨਾ ਸੋਹਣਾ ਸ਼ੈਰਡਨ ਕਾਲਜ। ਆਹ ਸ਼ੈਰਡਨ ਕਾਲਜ ਦੀ ਲਾਇਬ੍ਰੇਰੀ ਆ। ਦੇਖੋ ਆਹ ਆ ਗਈ ਸਟੀਲ।
ਇਹ ਜਾਂਦਾ ਜੀ ਕਾਲਜ ਪਲਾਜ਼ੇ ਨੂੰ ਰਸਤਾ। ਜਿਹੜੇ ਮੇਰੇ ਵੀਰ ਇੱਥੇ ਉਹਨਾਂ ਦਾ ਵੀ ਤਾਂ ਦੱਸਣ ਦੀ ਲੋੜ ਨਹੀਂ, ਮੈਂ ਆਪਣੇ ਪੰਜਾਬੀ ਭਰਾਵਾਂ ਨੂੰ ਦੱਸ ਰਿਹਾ ਵਾਂ ਜਿਹੜੇ ਨੇ ਨਹੀਂ ਦੇਖਿਆ। ਆਹ ਪੈਦਲ ਤੁਰਨ ਵਾਲਿਆਂ ਲਈ ਅਤੇ ਸਾਈਕਲ ਵਾਲਿਆਂ ਲਈ ਆ, ਨਾਲ ਸਟੀਲ ਜਾਂਦੀ ਆ। ਹੁਣ ਟੱਪ ਕੇ ਆਪਾਂ ਪਹੁੰਚ ਜਾਣਾ ਵਾ ਜੀ ਕਾਲਜ ਪਲਾਜ਼ਾ, ਜਿਹੜੇ ਮੂਸੇ ਵਾਲਾ ਗੱਲ ਕਰਦਾ ਹੁੰਦਾ ਉਹ ਆ ਬੱਸ ਸਟਾਪ ਆ। ਹੁਣ ਤਾਂ ਇੱਥੇ ਵੀ ਬੜਾ ਹੁੰਦਾ ਨਹੀਂ ਕੁਛ। ਜਿਹੜਾ ਮੁੰਡਾ ਜੀਪ ਲੈ ਕੇ ਭੱਜਿਆ ਸੀ ਉਹ ਵੀ ਇਹ ਪਲਾਜ਼ੇ 'ਚ ਹੀ ਸੀ। ਪਹਿਲਾਂ ਬੜੀ ਰੌਣਕ ਹੁੰਦੀ ਸੀ, ਹੁਣ ਨਹੀਂ ਕੋਈ ਖੜ੍ਹਦਾ ਇੱਥੇ, ਖੜ੍ਹਨ ਹੀ ਨਹੀਂ ਦਿੰਦੇ, ਕੋਈ ਨਾ ਕੋਈ ਜਦ ਨੂੰ ਕੰਪਲੇਂਟ ਕਰ ਦਿੰਦਾ। ਨਹੀਂ ਤਾਂ ਸ਼ਾਮ ਨੂੰ ਇੱਥੇ ਗੱਡੀਆਂ ਘੁੰਮਦੀਆਂ ਸੀ, ਪੂਰੇ ਸਟੰਟਬਾਜ਼ੀ ਹੁੰਦੀ ਸੀ। ਹੁਣ ਤਾਂ ਸ਼ਾਂਤੀ ਪਈ ਆ। ਦੇਖੋ ਜੀ, ਪਾਰਕਿੰਗ 'ਚ ਕਿਸੇ ਟਾਈਮ ਮੇਲਾ ਲੱਗਿਆ ਰਹਿੰਦਾ ਸੀ। ਹੁਣ ਚੱਲੇ ਆਪਾਂ ਆਪਣੇ ਘਰ ਨੂੰ, ਤੁਹਾਨੂੰ ਦਿਖਾਉਂਦੇ ਹਾਂ ਪਿੰਡ ਦੀਆਂ ਗਲੀਆਂ ਵਿੱਚੋਂ ਵੀ। ਆਹ ਹੋ ਗਈ ਆਪਣੀ, ਜਦੋਂ ਆਪਣੀ ਲਾਈਟ ਹੋਈ ਉਹ ਚੱਕ ਭੱਜ ਲਾ ਘਰ ਨੂੰ। ਦੇਖੋ ਇੱਦਾਂ ਹੀ ਆ ਸਾਰਾ ਬਣਾਇਆ ਹੋਇਆ, ਤੁਰ ਕੇ ਜਾਣ ਵਾਲਿਆਂ ਨੂੰ ਵੀ ਫੁੱਲ ਸਹੂਲਤ ਆ। ਹਰਿਆ ਭਰਿਆ, ਸਿਆਲਾਂ 'ਚ ਬਰਫ਼ 'ਤੇ ਤੁਰਨਾ ਪੈਂਦਾ ਫਿਰ ਇੱਦਾਂ। ਹੁਣ ਖੁਰੀ ਹੋਈ ਆ, ਹੁਣ ਸੋਹਣਾ ਬਹੁਤ ਲੱਗਦਾ। ਇੱਦਾਂ ਰਹਿੰਦੇ ਆ ਲੋਕ। ਸਟੋਪ ਸਾਈਨ 'ਤੇ ਤਾਂ ਫਿਰ ਰੁਕਣਾ ਹੀ ਪੈਂਦਾ, ਜੇ ਨਹੀਂ ਰੁਕਦੇ ਫਿਰ ਟਿਕਟ ਬਹੁਤ ਵੱਡੀ ਮਿਲਦੀ ਹੈ। ਆਹ ਲੈਟਰ ਬਾਕਸ ਨਾਲ ਗਾਰਬੇਜ ਬਿਨ, ਇੱਧਰ ਵੀ ਘਰ। ਹੁਣ ਇੱਥੇ ਘਰਾਂ 'ਚ ਆ ਗਏ ਆਪਾਂ। ਹੋਰ ਗੱਲਾਂ ਨਹੀਂ ਗੱਲਾਂ, ਤੁਸੀਂ ਹਰਿਆਲੀ ਚੈੱਕ ਕਰੋ। ਆਪਾਂ ਨੂੰ ਵੀ ਦਰੱਖਤ ਲਾਉਣੇ ਚਾਹੀਦੇ, ਵੱਢਣੇ ਨਹੀਂ ਚਾਹੀਦੇ। ਕਿੰਨਾ ਸੋਹਣਾ ਲੱਗਦਾ ਦੇਖੋ ਹਰਾ ਭਰਾ।
ਇੱਥੇ ਘਰਾਂ ਦੇ ਨੰਬਰ ਲੱਗੇ ਹੁੰਦੇ ਆ, ਕਿਸੇ ਨੂੰ ਪੁੱਛਣਾ ਨਹੀਂ ਪੈਂਦਾ ਕਿਹਦੇ ਘਰੇ ਜਾਣਾ, ਬਸ ਨੰਬਰ ਪੁੱਛੋ, ਐਡਰੈਸ ਪਾਓ ਅਤੇ ਉਹਦਾ ਸਿੱਧਾ ਅਗਲੇ ਦੇ ਘਰੇ ਪਹੁੰਚ ਜਾਓ ਜਿੱਥੇ ਜਾਣਾ। ਐਂ ਮੂਹਰੇ ਗੱਡੀਆਂ ਖੜ੍ਹਾਈਆਂ ਹੁੰਦੀਆਂ, ਚਾਰ ਗੱਡੀਆਂ ਖੜ੍ਹੀਆਂ ਕਰਨ ਦੀ ਜਗ੍ਹਾ ਹੁੰਦੀ ਆ। ਬਾਹਰ ਵੱਡੇ ਘਰ ਉੱਥੇ ਵੱਧ ਜਗ੍ਹਾ ਵੀ ਹੁੰਦੀ ਆ, ਪਰ ਇਹ ਬਰੈਂਪਟਨ ਪਿੰਡ ਦੇ ਵਿੱਚ ਜਮਾਂ ਆਪਾਂ ਫਿਰਦੇ ਹਾਂ ਤੁਰੇ। ਦੇਖੋ ਜੀ ਕਿਆ ਉਹ ਚਿੜੀਆਂ ਦੇਖੋ ਉੱਡਦੀਆਂ ਫਿਰਦੀਆਂ ਨਹੀਂ। ਉੱਦਾਂ ਬਣਾ ਲਈ ਵੀਡੀਓ, ਮੈਂ ਕਿਹਾ ਚੱਲ ਦਿਖਾ ਦਿੰਦੇ, ਪੁੱਛਦੇ ਰਹਿੰਦੇ ਆ ਆਪਣੇ ਬੰਦੇ ਵੀ ਕਿਵੇਂ ਆ, ਕਿੱਥੇ ਰਹਿੰਦੇ ਹੋ। ਜੇ ਵਧੀਆ ਰਿਸਪੋਂਸ ਆਇਆ ਆਪਾਂ ਹੋਰ ਬਣਾ ਕੇ ਪਾ ਦਿਆ ਕਰਾਂਗੇ। ਇਹ ਤਾਂ ਮੈਂ ਜਲਦੀ ਜਲਦੀ ਸ਼ੂਟ ਕਰ ਲਈ ਆਉਂਦੇ ਆਉਂਦੇ ਨੇ। ਦੇਖੋ ਵਧੀਆ ਨਾ ਸਿਸਟਮ ਆਇਆ, ਬੱਸ ਸਟੋਪ ਆ ਵੀ, ਬਸ ਐਂ ਉੱਤੇ ਫੱਟੀ ਜਿਹੀ ਲਾ ਦਿੰਦੇ, ਇੱਥੇ ਰੁਕੂਗੀ ਬੱਸ। ਓਕੇ ਜੀ, ਕਰੋ ਇੰਜੋਏ। ਆਹ ਤਾਰਾਂ ਥੱਲੇ ਦੱਬੀਆਂ ਹੁੰਦੀਆਂ ਉਹਦੇ ਲਈ, ਜਿਵੇਂ ਆਪਣੇ ਟਰਾਂਸਫਾਰਮ ਹੁੰਦੇ ਆ। ਘਾਹ ਘੂਹ ਆਪ ਨੂੰ ਕੱਟਣਾ ਪੈਂਦਾ, ਜਿਨ੍ਹਾਂ ਦੇ ਘਰਾਂ ਦੇ ਅੱਗੇ ਉਹੀ ਕੱਟਦੇ ਆ। ਇਹ ਸਫਾਈ ਆਪ ਹੀ ਰੱਖੀ ਹੋਈ ਆ, ਜਿਹਦਾ ਘਰ ਉਹਨੇ ਆਪਦੇ ਘਰ ਦੇ ਅੱਗੋਂ।